ਇੰਨੀ ਵੱਡੀ ਮੈਰਾਥਨ ਹੋ ਰਹੀ ਹੈ ਤੇ ਸਾਨੂੰ ਇਸ ਵਿੱਚ ਮੌਕਾ ਮਿਲ ਰਿਹਾ ਹੈ। ਅਸੀਂ ਪ੍ਰਾਊਡ ਕਰਦੇ ਹਾਂ ਸਾਡੇ ਐਮਐਲਏ ਸਾਹਿਬ ਤੇ ਕਿ ਸਾਨੂੰ ਇੰਨਾ ਅੱਛਾ ਐਮਐਲਏ ਮਿਲਿਆ।
राज्य सभा सांसद।
ਤੇ ਹਰ ਸਾਲ ਦੀ ਤਰ੍ਹਾਂ ਹੋਰ ਤੋਂ ਹੋਰ ਜ਼ਿਆਦਾ ਪਾਰਟਿਸਪੈਂਟ ਜਿਹੜਾ ਸਾਡਾ ਮਿਸ਼ਨ ਹੈ ਨਸ਼ਿਆਂ ਤੋਂ ਦੂਰ ਖੇਡਾਂ ਦੀ ਓਰ, ਅੱਜ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ।
ਪਲੀਜ਼ ਅੱਲਾ ਜੀ, ਆਪ ਪਲੀਜ਼
कि नशों के लिए, बट नहीं, आज आप इतना क्राउड देखिए, नशों से दूर खेलों की ओर ले जाने का क्रेडिट जाता है।
ਮੈਰਾਥਨ ਦੌੜ ਦੇ 21 ਕਿਲੋਮੀਟਰ ਦੇ ਰਿਕਾਰਡ ਹੋਲਡਰ ਉਹ ਅੱਜ ਬੁਲਾਏ ਤੇ 5:30 ਵਜੇ ਦੇ ਬੱਚੇ ਆ ਜਿਹੜੇ ਅੱਜ ਅਬੋਹਰ ਦੇ, ਉਹ ਸੜਕਾਂ ਤੇ ਆ।
ਵੱਡੀ ਗੱਲ ਹੈ, ਆਪਾਂ ਜੇਤੂ ਕੌਣ ਹੁੰਦਾ ਨਹੀਂ ਹੁੰਦਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਪਾਰਟਿਸਿਪੇਟ ਕਰਨਾ ਜ਼ਰੂਰੀ ਹੈ ਐਂਡ ਤੁਸੀਂ you are already winners. ਇੱਕ ਆਪਣੇ ਆਪ ਵਾਸਤੇ ਤਾੜੀ ਮਾਰਦੇ ਹੋ ਸਾਰੇ।
ਜਿਹੜੇ ਬੱਚੇ ਇਸ ਚੀਜ਼ 'ਚ ਲੱਗ ਗਏ ਜੀ, ਉਹ ਨਸ਼ਾ ਉਹਨਾਂ ਨੂੰ ਕੀ ਕਰੂਗਾ ਜੀ? ਉਹ ਨਸ਼ੇ ਦੇ ਨੇੜੇ ਨਹੀਂ ਜਾਂਦੇ ਜੀ, ਜਿਹਨੂੰ ਇਹ ਨਸ਼ਾ ਲੱਗ ਗਿਆ ਜੀ। ਜੀ। ਇਸੇ ਤਰੀਕੇ ਨਾਲ 117 ਵਿਧਾਨ ਸਭਾ ਹੈ ਜੀ, 13 ਐਮਪੀ ਨੇ ਜੀ, ਰਾਜ ਸਭਾ ਦੇ ਐਮਪੀ ਨੇ ਜੀ, ਉਹਨਾਂ ਨੂੰ ਸਾਰਿਆਂ ਨੂੰ ਬੱਚਿਆਂ ਲਈ ਐਕਟੀਵਿਟੀਜ਼ ਜੀ ਕਰਨੀਆਂ ਚਾਹੀਦੀਆਂ।
ਅਬੋਹਰ ਸ਼ਹਿਰ ਦੇ ਵਿੱਚ ਪੰਜਵੀਂ ਮੈਰਾਥਨ ਹੈ ਜੀ, ਤੇ ਦਾ ਜਾਖੜ ਟਰਸਟ ਵੱਲੋਂ ਉਹਨਾਂ ਦੇ ਸਰਪ੍ਰਸਤ ਸ੍ਰੀ ਗੁਰਬਚਨ ਸਿੰਘ ਜੀ ਸਰਾਂ ਵੱਲੋਂ, ਫਰੂਕੀ ਸਾਹਿਬ ਵੱਲੋਂ, ਰਾਹੁਲ ਨਾਗਪਾਲ ਜੀ ਵੱਲੋਂ ਜੀ, ਸਾਡੇ ਹਲਕਾ ਵਿਧਾਇਕ ਸੰਦੀਪ ਜੀ ਜਾਖੜ ਵੱਲੋਂ ਜੀ, ਜਿਹੜੇ ਬਹੁਤ ਵਧੀਆ ਐਫਰਟਸ ਕੀਤੇ ਜਾ ਰਹੇ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਨਸ਼ੋਂ ਸੇ ਦੂਰ ਖੇਲੋਂ ਕੀ ਓਰ ਜਿਹੜੀ ਐਕਟੀਵਿਟੀ ਦਾ ਉਹ ਜਿਹੜੀ ਪ੍ਰਚਾਰਿਤ ਕੀਤੀ ਜਾ ਰਹੀ ਹੈ।
ਤੁਸੀਂ ਦੇਖ ਰਹੇ ਹੋ, ਅੱਜ ਦਾ ਜਾਖੜ ਟਰਸਟ ਜਿਹੜਾ ਮੈਰਾਥਨ ਕਰਵਾ ਰਹੀ ਹੈ। ਇਹ ਮੈਰਾਥਨ ਸਪੈਸ਼ਲ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਅਸੀਂ ਬਹੁਤ ਖੁਸ਼
Thank you, thank you ਅੱਲਾ ਜੀ। और हमारे बीच में पहुंच चुके हैं आज के मुख्य मेहमान
ਤੇ ਸਾਨੂੰ ਇਸ ਵਿੱਚ ਮੌਕਾ ਮਿਲ ਰਿਹਾ ਹੈ।
ਹਮਾਰੇ ਰੇਲ ਰਾਜ ਮੰਤਰੀ
ਅਸੀਂ ਪ੍ਰਾਊਡ ਕਰਦੇ ਹਾਂ ਕਿ ਸਾਨੂੰ ਇੰਨਾ ਅੱਛਾ ਐਮਐਲਏ ਮਿਲਿਆ।
राज्य सभा सांसद, तालियां इनके लिए।
ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਹੈ। ਜਾਖੜ ਟਰਸਟ ਦੀ ਜੀਤ ਹੈ ਕਿ ਉਹ ਹਰ ਵਾਰੀ ਜਿਹੜਾ ਇਵੈਂਟ ਸ਼ੁਰੂ ਕਰਾਉਂਦੇ ਨੇ, ਹਰ ਸਾਲ ਕਰਾਉਂਦੇ ਨੇ, ਤੇ ਇਸ ਸਾਲ ਵੀ।
ਮੈਰਾਥਨ, ਪੰਜਵੀਂ ਮੈਰਾਥਨ ਹੋ ਰਹੀ ਹੈ ਤੇ ਹਰ ਸਾਲ ਦੀ ਤਰ੍ਹਾਂ ਹੋਰ ਤੋਂ ਹੋਰ ਜ਼ਿਆਦਾ ਪਾਰਟਿਸਪੈਂਟ ਜਿਹੜਾ ਸਾਡਾ ਮਿਸ਼ਨ ਹੈ ਨਸ਼ਿਆਂ ਤੋਂ ਦੂਰ ਖੇਡਾਂ ਦੀ ਓਰ, ਅੱਜ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਪਲੀਜ਼ ਅੱਲਾ ਜੀ, ਆਪ ਪਲੀਜ਼
जाखड़ ट्रस्ट को बहुत बहुत धन्यवाद इतने यंगस्टर को एक साथ इकट्ठा करने के लिए। जैसे कि हमारा एरिया कहते हैं कि नशों के लिए, बट नहीं, आज आप इतना क्राउड देखिए, नशों से दूर खेलों की ओर ले जाने का क्रेडिट जाता है।
देखो, मैं संदीप जाखड़ जी का, जो यहाँ से MLA, ਉਹਨਾਂ ਦਾ ਖਾਸ ਤੌਰ ਤੇ ਜੋ ਉਪਰਾਲਾ ਉਹ ਕਰਦੇ ਰਹਿੰਦੇ ਆ ਹਰ ਸੰਡੇ ਨੂੰ ਮੈਂ ਦੇਖਦਾ ਆਪਣੀ ਟੀਮ ਨਾਲ ਉਹ ਪਾਰਕ ਸਾਫ਼ ਕਰਦੇ ਆ ਉਹ ਸੜਕਾਂ ਸਾਫ਼ ਕਰਦੇ ਆ, ਉਹ ਪਲਾਸਟਿਕ ਸਾਫ਼ ਕਰਦੇ ਆ ਜਿਹੜਾ MLA ਆ ਨਾ, MLA ਕੋਈ ਸਰਕਾਰ ਦੀਆਂ ਗੱਡੀਆਂ ਲੈ ਕੇ ਹੂਟਰ ਮਾਰਨ ਵਾਲਾ ਨਹੀਂ ਹੁੰਦਾ MLA ਸਿੱਖਣ ਦੀ ਲੋੜ ਆ ਸੰਦੀਪ ਜਾਖੜ ਤੋਂ ਅੱਜ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ ਕੀਨੀਆ ਤੋਂ, ਹੋਰ ਬਾਹਰਲੇ ਦੇਸ਼ਾਂ ਤੋਂ ਜਿਹੜੇ ਬੈਸਟ ਮੈਰਾਥਨ ਦੌੜ ਦੇ 21 ਕਿਲੋਮੀਟਰ ਦੇ ਰਿਕਾਰਡ ਹੋਲਡਰ ਉਹ ਅੱਜ ਬੁਲਾਏ ਤੇ 5:30 ਵਜੇ ਦੇ ਬੱਚੇ ਆ ਜਿਹੜੇ ਅੱਜ ABOHAR ਦੇ, ਉਹ ਸੜਕਾਂ ਤੇ ਆ, ਉਹ ਪ੍ਰੈਕਟਿਸ ਕਰ ਰਹੇ ਆ ਉਹ ਆਪਸ ਵਿੱਚ ਜਿਹੜਾ ਉਹਨਾਂ ਦਾ ਇੰਟਰੈਕਸ਼ਨ ਆ ਸਵੇਰੇ ਸਾਜਰੇ ਉੱਠਣ ਦਾ ਜਿਹੜੇ ਬੱਚੇ ਇਸ ਚੀਜ਼ 'ਚ ਲੱਗ ਗਏ ਉਹ ਨਸ਼ਾ ਉਹਨਾਂ ਨੂੰ ਕੀ ਕਰੂਗਾ ਉਹ ਨਸ਼ੇ ਦੇ ਨੇੜੇ ਨਹੀਂ ਜਾਂਦੇ ਜਿਹਨੂੰ ਇਹ ਨਸ਼ਾ ਲੱਗ ਗਿਆ ਇਸ ਗੱਲ ਦਾ ਸਿਹਰਾ ਆਪਣੇ ਸੁਨੀਲ ਜਾਖੜ ਜੀ, ਬਲਰਾਮ ਜਾਖੜ ਜੀ, ਤੀਜੀ ਪੀੜ੍ਹੀ ਹੁਣ ਉਹਨਾਂ ਦੀ ਸੰਦੀਪ ਜਾਖੜ ਜੀ, ਉਹਨਾਂ ਨੂੰ ਇਹ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਜਿਹੜਾ ਕਿ ਸਾਡੇ ਅੱਗੇ ਵੀ ਅੱਜ ਖਾਸ ਤੌਰ ਤੇ ਦਿੱਲੀੋਂ ਚੱਲ ਕੇ ਸਵੇਰੇ ਇਹ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ ਅਸੀਂ ਭਾਸ਼ਣ ਤਾਂ ਦਿੰਦੇ ਰਹਿੰਦੇ, ਨਸ਼ੇ ਨੂੰ ਛੱਡੋ, ਨਸ਼ੇ ਨੂੰ ਛੱਡੋ, ਉਹਦੇ ਲਈ ਕਰਨਾ ਕਰ ਕੀ ਰਹੇ ਆ ਉਹ ਕੰਮ ABOHAR 'ਚ ਹੋਇਆ
ਜੀ, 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 ਜੀ। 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 ਜੀ ਜੀ, ਜੀ। ਜੀ, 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 ਜੀ। ਜੀ, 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 ਜੀ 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 ਜੀ। ਜੀ ਜੀ ਜੀ। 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 ਜੀ,
ਜਾਖੜ ਸਾਹਿਬ ਨੇ ਕੀਤਾ ਇਸੇ ਤਰੀਕੇ ਨਾਲ 117 ਵਿਧਾਨ ਸਭਾ ਹੈ 13 MP ਨੇ ਰਾਜ ਸਭਾ ਦੇ MP ਨੇ ਉਹਨਾਂ ਨੂੰ ਸਾਰਿਆਂ ਨੂੰ ਬੱਚਿਆਂ ਲਈ ਐਕਟੀਵਿਟੀਜ਼ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਸਾਡਾ ਪੰਜਾਬ ਦਾ ਨੌਜਵਾਨ ਦੁਬਾਰਾ ਸਪੋਰਟਸ 'ਚ ਆ ਸਕੇ।
ਜੀ। ਜੀ, ਜੀ, ਜੀ। ਜੀ ਜੀ। ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸਰ, ਤੁਸੀਂ ਆਪ ਦੌੜ ਜਿਹੜੇ ਲਾ ਰਹੇ ਹੋ ਨਾਲ?
ਅਸੀਂ ਤਾਂ ਹੁਣ ਮੈਂ ਸਮਝਦਾ 50 ਸਾਲ ਦੇ ਹੋ ਗਏ ਮੇਰਾ 75 ਦਾ ਜਨਮ ਆ।
ਜੀ, ਜੀ।
ਅਸੀਂ ਤਾਂ ਸਿਰਫ ਇਹਨਾਂ ਨੂੰ ਉਤਸ਼ਾਹ ਕਰਨ ਲਈ ਇਹਨਾਂ ਨੂੰ ਮੋਟੀਵੇਟ ਕਰਨ ਲਈ ਵੀ ਦੇਖੋ ਸਾਡੀ ਜਨਰੇਸ਼ਨ ਆ ਜਿਹੜੀ ਉਹ ਅੱਜ ਵੀ ਤੁਹਾਡੇ ਨਾਲ ਭੱਜ ਸਕਦੀ ਆ, ਤੁਹਾਡੇ ਨਾਲ ਉੱਠ ਸਕਦੀ ਆ ਤੇ ਨਵੀਂ ਪੀੜ੍ਹੀ ਨੂੰ ਕੀ ਹੋਇਆ, ਉਹ ਕਿਉਂ ਨਹੀਂ ਹੰਭਲਾ ਮਾਰਦੀ?
ਜੀ, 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 ਜੀ ਜੀ। ਜੀ, ਜੀ। ਜੀ।
ਪਰ ਅੱਜ ਜਿਹੜੇ ਉਰੇ ਆ ਗਏ ਛੋਟੇ ਬੱਚੇ ਉਹ ਇਹਦੇ ਨਾਲ ਜੁੜ ਕੇ ਸਮਝ ਲਓ ਅਗਲੇ ਸਾਲ ਲਈ ਤਿਆਰੀ ਕਰਨਗੇ ਵੀ ਅਗਲੀ ਸਾਲ ਅਸੀਂ ਕੰਪੀਟ ਕਰਨਾ ਸੀ, ਫਸਟ ਸੈਕਿੰਡ ਆਉਣਾ ਤੇ ਮਾਪੇ ਨਾਲ ਆਏ ਨੇ, ਪੇਰੈਂਟਸ ਨਾਲ ਆਏ ਨੇ।
ਜੀ, ਜੀ, ਜੀ,
ਇੰਨਾ ਉਤਸ਼ਾਹ ਵੀ ਬੱਚੇ ਸਾਡੇ ਚੰਗੇ ਕੰਮ ਲਈ ਜਾ ਰਹੇ ਆ। ਤੇ ਇਹ ਫੇਰ ਮੈਂ ਕਹਿੰਦਾ, ਸਾਰੇ ਹੀ ਅਬੋਹਰ, ਸਾਰੇ ਹੀ ਸੰਦੀਪ ਜਾਖੜ ਜੀ ਦੀ ਟੀਮ, ਅਕ੍ਰੋਸ ਦੀ ਪਾਰਟੀ ਮੈਂ ਕਹੂੰਗਾ, ਹਰ ਨੌਜਵਾਨ, ਹਰ ਸਾਡੇ ਭਰਾ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਉਹ ਅੱਜ ਸੜਕਾਂ ਤੇ ਨੇ। ਇੱਕ ਵਾਰ ਮੈਂ ਕਹੂੰਗਾ, ਕੈਮਰਾ ਉੱਧਰ ਘੁਮਾਇਓ, ਉੱਤੇ ਚੱਕ ਕੇ। ਹਜ਼ਾਰਾਂ ਦੀ ਗਿਣਤੀ 'ਚ ਬੱਚੇ ਆ ਜਿਹੜੇ ਇਸ ਵੇਲੇ ਉਹ ਆਪਣਾ ਪਸੀਨਾ, ਆਪਣੀ ਸਿਹਤ ਠੀਕ ਕਰਨ ਲਈ ਅੱਜ ਸੜਕਾਂ ਤੇ ਆ। ਦੇਖੋ, ਰਿਟਰਨ ਵੀ ਹੋ ਗਏ 10 ਕਿਲੋਮੀਟਰ ਵਾਪਸ ਵੀ ਜਾ ਰਹੇ ਆ।
ਜੀ ਜੀ
ਦੇਖੋ, ਇਹ ਉਤਸ਼ਾਹ ਹੈ। ਧੰਨਵਾਦ।
ਲੱਗਦਾ ਜਿਹੜਾ ਅੱਜ ਜਿਹੜਾ ਮੈਰਾਥਨ ਦਾ ਆਯੋਜਿਤ ਕੀਤਾ ਗਿਆ ਸੰਦੀਪ ਜਾਖੜ ਵੱਲੋਂ ਜੀ?
ਦੇਖੋ ਜੀ, ਅਬੋਹਰ ਸ਼ਹਿਰ ਦੇ ਵਿੱਚ ਪੰਜਵੀਂ ਮੈਰਾਥਨ ਹੈ ਤੇ ਦਾ ਜਾਖੜ ਟਰਸਟ ਵੱਲੋਂ, ਉਹਨਾਂ ਦੇ ਸਰਪ੍ਰਸਤ ਸ੍ਰੀ ਗੁਰਬਚਨ ਸਿੰਘ ਜੀ ਸਰਾਂ ਵੱਲੋਂ, ਫਰੂਕੀ ਸਾਹਿਬ ਵੱਲੋਂ, ਰਾਹੁਲ ਨਾਗਪਾਲ ਜੀ ਵੱਲੋਂ ਤੇ ਸਾਡੇ ਹਲਕਾ ਵਿਧਾਇਕ ਸੰਦੀਪ ਜੀ ਜਾਖੜ ਵੱਲੋਂ ਜਿਹੜੇ ਬਹੁਤ ਵਧੀਆ ਐਫਰਟਸ ਕੀਤੇ ਜਾ ਰਹੇ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਨਸ਼ੋਂ ਸੇ ਦੂਰ ਖੇਲੋਂ ਕੀ ਔਰ ਜਿਹੜੀ ਐਕਟੀਵਿਟੀ ਦਾ ਉਹ ਜਿਹੜੀ ਪ੍ਰਚਾਰਿਤ ਕੀਤੀ ਜਾ ਰਹੀ ਹੈ। ਸੋ ਤੁਸੀਂ ਅੱਜ ਦੇਖ ਰਹੇ ਹੋ, ਇੱਕ ਵੱਡੇ ਲੈਵਲ ਤੇ ਇੰਨੀ ਸਰਦੀ ਹੋਣ ਦੇ ਬਾਵਜੂਦ, ਇੰਨੀ ਧੁੰਦ ਹੋਣ ਦੇ ਬਾਵਜੂਦ ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਈਵਨ ਰਾਜਸਥਾਨ, ਗੰਗਾਨਗਰ, ਮਟਿੱਲੀ, ਸਾਦੁਲ ਸ਼ਹਿਰ ਤੇ ਬਹੁਤ ਸਾਰੇ ਥਾਂ ਤੋਂ ਜਿਹੜੇ ਲੋਕ ਹੈ ਉਹ ਆਏ ਹੈ। ਲੋਕ ਆ ਕੇ ਇਸ ਮੈਰਾਥਨ ਦਾ ਹਿੱਸਾ ਬਣੇ ਹੈ। ਉਹਨਾਂ ਦਾ ਇੱਕੋ ਇੱਕ ਮਕਸਦ ਹੈ।
ਬਾਹਰ ਤੋਂ ਕਿਹੜੇ ਜਿਹੜੇ ਕਿ ਵਿਸ਼ੇਸ਼ ਤੌਰ ਤੇ ਯੋਗ?
ਯੈਸ, ਇੱਕ ਸਪੈਸ਼ਲ ਐਥਲੀਟ ਸਾਡੇ ਇੰਟਰਨੈਸ਼ਨਲ ਹੈ, ਉਹ ਜਲੰਧਰ ਤੋਂ ਆਏ ਹੈ। ਇਹ ਕੀਨੀਆ ਤੋਂ ਇੱਕ ਐਥਲੀਟ ਸਾਡੇ ਕੋਲ ਇੱਥੇ ਜੀ ਅਬੋਹਰ ਦੇ ਵਿੱਚ ਪਹੁੰਚੇ, ਅਸੀਂ ਉਹਨਾਂ ਦਾ ਇਸਤਕਬਾਲ ਕਰਦੇ ਹਾਂ। ਉਹਨਾਂ ਦਾ ਇੱਕੋ ਇੱਕ ਮਕਸਦ ਹੈ, ਉਹ ਕਹਿੰਦੇ ਮੈਂ ਜਿੱਤਣਾ ਨਹੀਂ ਹੈ, ਮੈਂ ਦੇਖਣਾ ਹੈ ਵੀ ਕਿਤੇ ਕਿਤੇ ਲੋਕ ਹੈ ਜਿਹੜੇ ਪ੍ਰਯਾਸ ਕਰ ਰਹੇ ਹੈ। ਸੋ ਉਸ ਪ੍ਰਯਾਸ ਸਦਕਾ ਹੀ ਇਹ ਜਿਹੜਾ ਨਿਰੰਤਰ ਜਾਰੀ ਹੈ ਜੀ।
ਜੀ, ਸਾਦੁਲ ਸ਼ਹਿਰ ਤੋਂ ਕੌਣ ਪਹੁੰਚੇ ਸਰ?
ਸਾਦੁਲ ਸ਼ਹਿਰ ਤੋਂ ਹਲਕਾ ਵਿਧਾਇਕ ਤੇ ਉਹਨਾਂ ਦੇ ਨਾਲ ਜਿਹੜੇ ਪਹੁੰਚਣੇ ਸੀ ਸਾਥੀ, ਉਹ ਪਹੁੰਚੇ ਆ ਜੀ। ਉੱਥੋਂ ਦੇ ਸਪੈਸ਼ਲ ਸਾਦੁਲ ਸ਼ਹਿਰ ਤੋਂ ਪਹੁੰਚੇ।